ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ ਜਿਹੜੀ ਮੱਧ ਪ੍ਰਦੇਸ਼ ਦੇ ਜਬਲਪੁਰ ਦੀ ਬੈਂਚ ਹੈ ਹਾਈ ਕੋਰਟ ਦੀ, ਉਸ ਨੇ ਮੱਧ ਪ੍ਰਦੇਸ਼ ਦੇ ਜਿਹੜੇ ਮੰਤਰੀ ਜੀ ਹੈ ਵਿਜੇ ਸ਼ਾਹ, ਉਹਨਾਂ ਦੀ ਰੇਲ ਬਣਾਤੀ। ਉਹਨਾਂ ਨੇ ਜਿਹੜਾ ਬਿਆਨ ਵਿਜੇ ਸ਼ਾਹ ਨੇ ਦਿੱਤਾ ਸੀਗਾ, ਸਾਡੀ ਜਿਹੜੀ ਕਰਨਲ ਕੁਰੈਸ਼ੀ ਹੈ, ਜਿਹੜੀ ਹਰ ਰੋਜ਼ ਐਸ ਝੜਪਾਂ ਦੇ ਦੌਰਾਨ ਆਪਣਾ ਪੱਖ ਰੱਖਦੀ ਰਹੀ ਦੇਸ਼ ਤੇ ਦੁਨੀਆ ਦੇ ਸਾਹਮਣੇ, ਉਸ ਦੇ ਵਿਰੁੱਧ ਬਿਆਨ ਦਿੱਤਾ ਸੀ ਵੀ ਉਹ ਅੱਤਵਾਦੀਆਂ ਦੀ ਭੈਣ ਹੈ। ਮਾਨਯੋਗ ਹਾਈ ਕੋਰਟ ਨੇ ਬਹੁਤ ਸਖਤ ਟਿੱਪਣੀਆਂ ਕੀਤੀਆਂ ਨੇ ਉਹਦੇ ਵਿਰੁੱਧ। ਉਹਨਾਂ ਨੇ ਕਿਹਾ ਵੀ ਇਹ ਗਟਰ ਵਾਲੀ ਭਾਸ਼ਾ ਹੈ, ਗਟਰਾਂ 'ਚ ਰਹਿਣ ਵਾਲੇ ਲੋਕਾਂ ਦੀ ਭਾਸ਼ਾ ਹੈ, ਜਾਣੀ ਕਿ ਹੁਣ ਤੁਸੀਂ ਸਮਝ ਲਓ ਵੀ ਗਟਰ 'ਚ ਕੌਣ ਰਹਿੰਦੇ ਹੁੰਦੇ ਹੈ, ਉਹਨਾਂ ਦੀ ਭਾਸ਼ਾ ਹੈ। ਤੇ ਇਹ ਮੰਤਰੀ ਦੇ ਉੱਤੇ 6 ਵਜੇ ਤੱਕ ਸ਼ਾਮ ਦੇ FIR ਦਰਜ ਕਰੋ, ਜੇ ਨਹੀਂ ਕਰੋਗੇ ਤਾਂ ਕੱਲ ਨੂੰ ਸਵੇਰੇ ਜਦੋਂ ਕੋਰਟ ਜੁੜੂਗੀ ਤਾਂ ਜਿਹੜਾ ਮੱਧ ਪ੍ਰਦੇਸ਼ ਦਾ DGP ਹੈ, ਉਹਦੇ ਤੇ ਅਸੀਂ ਕੋਰਟ ਦੀ ਹੱਤਕ ਦਾ ਦਾਅਵਾ ਪੇਸ਼ ਕਰਾਂਗੇ। ਮਾਨਯੋਗ ਹਾਈ ਕੋਰਟ ਨੇ ਇਹ ਆਪਣੇ ਆਪ ਹੀ ਇਹਦਾ ਸੰਗਿਆਨ ਲਿਆ ਸੀਗਾ ਬਿਆਨ ਦਾ। ਚਾਹੀਦਾ ਤਾਂ ਇਹ ਸੀ ਕਿ ਐਡੇ ਮਾੜੇ ਬਿਆਨ ਦਾ ਸੰਗਿਆਨ ਉੱਥੋਂ ਦਾ ਮੁੱਖ ਮੰਤਰੀ ਲੈ ਕੇ ਨਾਲ ਦੀ ਨਾਲ ਉਹਨੂੰ ਬਰਖਾਸਤ ਕਰਦਾ, ਉਹਨੇ ਨਹੀਂ ਕੀਤਾ। BJP ਦਾ ਪ੍ਰਧਾਨ JP Nadda ਉਹਦੇ ਤੇ ਐਕਸ਼ਨ ਲੈਂਦਾ ਪਾਰਟੀ ਵੱਲੋਂ, ਉਹ ਨਹੀਂ ਕੀਤਾ। ਮੁੱਖ ਪ੍ਰਧਾਨ ਮੰਤਰੀ ਮੋਦੀ ਜੀ ਕੁਝ ਕਹਿੰਦੇ, ਪਰ ਉਹਨਾਂ ਨੇ ਤਾਂ ਮੂੰਹ 'ਚ ਘੁੰਗਣੀਆਂ ਪਾਈਆਂ ਹੋਈਆਂ ਨੇ, ਬੋਲਣਾ ਹੀ ਨਹੀਂ ਹੁੰਦਾ ਇਹੀ ਜੀ ਗੱਲ ਤੇ। ਉਹ ਤਾਂ ਅਜੇ ਮਿਸ਼ਰਾ ਟੈਣੀ, ਜਿਹਨੇ ਸਾਡੇ 6 ਕਿਸਾਨ ਤੇ ਇੱਕ ਪੱਤਰਕਾਰ ਮਾਰਤਾ ਸੀ ਦਰੜ ਕੇ ਗੱਡੀ ਦੇ ਥੱਲੇ ਜਿਹਦੇ ਮੁੰਡੇ ਨੇ, ਉਹਨੂੰ ਆਪਣੇ ਮੰਤਰੀ ਮੰਡਲ ਚੋਂ ਕੱਢਿਆ ਤੱਕ ਨਹੀਂ ਸੀ, ਹਾਲਾਂਕਿ ਜ਼ੋਰ ਲਾ ਲਿਆ ਸਰਕਾਰ, ਕਿਸਾਨਾਂ ਨੇ ਤੇ ਹੋਰਾਂ ਲੋਕਾਂ ਨੇ। ਸੋ ਇਹ ਤਾਂ ਬੇਸ਼ਰਮੀ ਦੀ ਇੱਕ ਹੱਦ ਹੈਗੀ। ਤੇ ਇਹੀ ਜਿਹੜਾ ਮੰਤਰੀ ਹੈ, 2013 ਦੇ ਵਿੱਚ ਉਸ ਟਾਈਮ ਦੇ ਜਿਹੜੇ ਮੁੱਖ ਮੰਤਰੀ ਸੀ ਸ਼ਿਵਰਾਜ ਚੌਹਾਨ ਜੀ, ਉਹਨਾਂ ਦੀ ਪਤਨੀ ਦੇ ਬਾਰੇ ਚ ਮਾੜਾ ਬੋਲ ਪਿਆ। ਫੇਰ ਜਦੋਂ ਰੌਲਾ ਪਿਆ ਤਾਂ ਉਹਨੂੰ ਕੱਢਣਾ ਪਿਆ ਸੀਗਾ। ਪਰ ਕਿਉਂਕਿ ਇਹੋ ਜਿਹੇ ਹੀਰਿਆਂ ਨੂੰ ਗਵਾਉਂਦੇ ਨਹੀਂ, ਕਿਉਂਕਿ ਬਹੁਤਾ ਜਿਹੜਾ ਮੁੱਖ ਮੰਤਰੀ ਕੌਣ ਲੱਗਣਾ ਤੇ ਮੰਤਰੀ ਕੌਣ ਰੱਖਣਾ, ਬਹੁਤਾ ਫੈਸਲਾ ਅਮਿਤ ਸ਼ਾਹ ਤੇ ਮੋਦੀ ਜੀ ਰਲ ਕੇ ਕਰਦੇ ਆ। ਮੋਦੀ ਜੀ ਅਜਿਹੇ ਹੀਰਿਆਂ ਨੂੰ ਕਦੋਂ ਗਵਾਉਂਦੇ ਆ? ਉਹਨਾਂ ਨੇ ਦੁਬਾਰਾ ਫੇਰ ਹੁਣ ਉਹਨਾਂ ਨੂੰ ਮੰਤਰੀ ਬਣਾਤਾ ਸੀਗਾ ਤੇ ਹਾਲੇ ਤੱਕ ਵੀ ਅੱਜ ਤੱਕ ਉਹਦੇ ਤੇ ਪਾਰਟੀ ਵੱਲੋਂ, ਸਰਕਾਰ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ। ਉਹ ਵੀ ਹਾਈ ਕੋਰਟ ਨੇ ਉਹਦੇ ਤੇ ਉਹ ਕਰਾਇਆ। ਜਦੋਂ ਸਰਕਾਰੀ ਵਕੀਲ ਨੇ ਕਿਹਾ ਵੀ ਸਾਨੂੰ ਸਮਾਂ ਦੇ ਦਿਓ, ਤਾਂ ਜੱਜ ਸਾਹਿਬ ਜਿਹੜੇ ਹੈ ਉਹਨਾਂ ਨੇ ਕਿਹਾ ਵੀ ਹੋ ਸਕਦਾ ਕੱਲ ਨੂੰ ਮੈਂ ਹੀ ਨਾ ਹੋਵਾਂ ਇੱਥੇ, ਨਹੀਂ, ਅੱਜ ਹੀ ਸ਼ਾਮ ਦੇ 6 ਵਜੇ ਤੱਕ ਕਰੋ। ਉਹਨਾਂ ਦੀ ਗੱਲ 'ਚ ਵਜ਼ਨ ਸੀਗਾ, ਕਿਉਂਕਿ ਜਦੋਂ ਦਿੱਲੀ ਦੇ ਵਿੱਚ 2020 'ਚ ਦੰਗੇ ਹੋਏ ਸੀ ਤਾਂ ਉਸ ਟਾਈਮ ਜਸਟਿਸ ਮੁਰਲੀਧਰ ਜਿਹੜੇ ਸੀਗੇ ਦਿੱਲੀ ਹਾਈ ਕੋਰਟ ਦੇ, ਉਹਨਾਂ ਨੇ ਹੁਕਮ ਕਰ ਦਿੱਤਾ ਵੀ ਕਪਿਲ ਮਿਸ਼ਰਾ, ਅਨੁਰਾਗ ਠਾਕਰ ਬੀਜੇਪੀ ਦੇ ਜਿਹੜੇ ਆਗੂ ਨੇ ਤੇ ਪ੍ਰਵੇਸ਼ ਸਾਹਿਬ ਸਿੰਘ ਵਰਮਾ, ਇਹਨਾਂ ਤੇ FIR ਦਰਜ ਕਰੋ। ਰਾਤੋਂ ਰਾਤ ਉਹਨਾਂ ਦੀ ਬਦਲੀ ਉੱਥੋਂ ਚੱਕ ਕੇ ਦਿੱਲੀ ਤੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਕਰਤੀ ਸੀ। ਤੇ ਉਹ ਜੱਜ ਸਾਹਿਬ ਨੂੰ ਇਸ ਗੱਲ ਦਾ ਗਿਆਨ ਹੋਣਾ ਅੰਦਰੋਂ ਅੰਦਰੀ, ਖੈਰ ਉਹਨਾਂ ਨੇ ਗੱਲ ਕਹੀ ਤਾਂ ਨਹੀਂ, ਵੀ ਕੱਲ੍ਹ ਨੂੰ ਖਬਰ ਹੈ ਕੀ ਹੋਊਗਾ, ਅੱਜ ਹੀ ਕਰੋ ਸ਼ਾਮ ਦੇ 6 ਵਜੇ ਤੱਕ। ਸੋ ਉਹਨਾਂ ਨੂੰ FIR ਦਰਜ ਕਰਨੀ ਪੈਗੀ, ਪਰ ਉਹਨਾਂ ਨੇ ਉਹਦੇ ਤੇ ਐਕਸ਼ਨ ਕੋਈ ਨਹੀਂ ਲਿਆ। ਅਸੀਂ ਜੱਜ ਸਾਹਿਬ ਦਾ ਜਿੱਥੇ ਇਸ ਫੈਸਲੇ ਦੀ, ਜੁਰਤ ਭਰੇ ਫੈਸਲੇ ਦੀ ਪ੍ਰਸ਼ੰਸਾ ਕਰਦੇ ਹਾਂ, ਉੱਥੇ ਨਾਲ ਦੀ ਨਾਲ ਹੀ ਕਹਿਣਾ ਇਹ ਚਾਹੁੰਦੇ ਹਾਂ ਵੀ ਇੱਕ ਨੂੰ ਕੀ ਰੋਨੀਐ ਊਤ ਗਿਆ ਆਵਾ। ਇੱਥੇ ਤਾਂ ਪ੍ਰਧਾਨ ਮੰਤਰੀ ਤੋਂ ਲੈ ਕੇ ਸਾਰੇ ਮੰਤਰੀ ਤੱਕ ਮੁਸਲਿਮ ਵਿਰੋਧੀ ਜਿਹੜੀ ਨਫ਼ਰਤ ਹੈ ਉਹਦੇ 'ਚ ਇੰਨੇ ਜ਼ਿਆਦਾ ਲੀਨ ਨੇ ਕਿ ਇੱਕ ਵੀ ਬੰਦੇ ਕੋਲ ਤੁਸੀਂ ਸ਼ਿਕਾਇਤ ਨਹੀਂ ਕਰ ਸਕਦੇ ਬੀਜੇਪੀ ਦੀ, RSS ਦੇ ਬੰਦਿਆਂ ਦੀ, ਮੋਹਨ ਭਗਤ ਦੀ, ਵੀ ਤੁਸੀਂ ਆਹ ਬੰਦੇ ਨੂੰ ਯਾਰ ਸਮਝਾਓ, ਕਿਉਂਕਿ ਸਮਝਾਉਂਦਾ ਉਹ ਹੈ ਜਿਹੜਾ ਖੁਦ ਇਸ ਗੱਲ ਤੋਂ ਨਿਰਲੇਪ ਹੋਵੇ। ਜਦੋਂ ਸਾਰੇ ਹੀ ਇਸ ਗੱਲ 'ਚ ਲਿਬੜੇ ਹੋਏ ਹੈ, ਫਿਰ ਇਹ ਤਾਂ ਇੱਕ ਅੱਧੀ ਕੋਈ ਤਰਦੀ ਮੱਛੀ ਉੱਤੇ ਆ ਜਾਂਦੀ ਹੈ, ਪਤਾ ਲੱਗ ਜਾਂਦਾ ਵੀ ਇਹ ਤਾਂ ਇਹੋ ਜਿਹੇ ਨੇ। ਅਦਰਵਾਈਜ਼ ਉਹ ਹੈ ਹੀ ਇਹੋ ਜਿਹੇ, ਡਟ ਕੇ ਮੁਸਲਿਮ ਵਿਰੋਧੀ ਨੇ ਉਹ। ਸੋ ਇਸੇ ਕਰਕੇ ਜਿਹੜਾ ਇੱਕ ਹੋਰ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਫੈਸਲਾ ਸੁਣਾਤਾ। ਮਾਨਯੋਗ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਜਿਹੜੇ ਹੈ, AS ਓਕਾ ਜੀ ਤੇ ਉਜਵਲ ਭੂਈਆਂ ਜੀ ਦੇ ਬੈਂਚ ਨੇ ਤੁਸ਼ਾਰ ਗਾਂਧੀ ਵੱਲੋਂ ਦਾਖਲ ਕੀਤੀ ਹੋਈ ਪਟੀਸ਼ਨ ਦੇ ਉੱਤੇ ਫੈਸਲਾ ਸੁਣਾਤਾ ਵੀ ਯੂਪੀ ਦੇ ਵਿੱਚ ਮੁਜ਼ੱਫਰਪੁਰ ਦੇ ਵਿੱਚ 17 ਮਈ ਆਪਣੇ ਜਿਹੜਾ ਹੈ, ਉਹ ਉਸ ਟਾਈਮ ਪਿੱਛੇ ਕੁਛ ਦੇਰ ਪਹਿਲਾਂ ਇੱਕ ਸਕੂਲ ਦੇ ਵਿੱਚ ਇੱਕ ਟੀਚਰ ਤਿਆਗੀ ਜਿਹੜੀ ਸੀਗੀ, ਉਸ ਨੇ ਇੱਕ ਮੁਸਲਮ ਲੜਕੇ ਨੂੰ ਨਾਲ ਦੇ ਮੁੰਡਿਆਂ ਤੋਂ ਕੁਟਵਾਇਆ ਸੀ ਤੇ ਉਹ ਵੀਡੀਓ ਵਾਇਰਲ ਹੋਈ ਸੀ, ਜਿਹਦੇ 'ਚ ਉਹ ਕਹਿ ਰਹੀ ਹੈ ਵੀ ਹੋਰ ਜ਼ੋਰ ਦੀ ਠੋਕੋ, ਹੋਰ ਜ਼ੋਰ ਦੀ ਮਾਰੋ, ਹੋਰ ਜ਼ੋਰ ਦੀ ਮਾਰੋ। ਉਹ ਮਾਰ ਰਹੀ ਹੈ ਤੇ ਉਹ ਬੱਚਾ ਜਿਹੜਾ ਹੈ, ਉਹ ਨਾਲ ਦੇ ਬੱਚੇ ਮਾਰ ਰਹੇ ਆ। ਉਹ ਵੀਡੀਓ ਵਾਇਰਲ ਹੋ ਗਈ। ਉਸ ਟਾਈਮ ਰੌਲਾ ਵੀ ਪਿਆ ਤੇ ਉਦੋਂ ਯੂਪੀ ਦੀ ਸਰਕਾਰ ਨੇ ਕਿਹਾ ਸੀ ਵੀ ਅਸੀਂ ਇਹਦੇ ਤੇ ਕ੍ਰਿਮੀਨਲ ਕੇਸ ਦਰਜ ਕਰਾਂਗੇ, ਜਦੋਂ ਕੋਰਟਾਂ ਨੇ ਇਹਦਾ ਸਾਰਾ ਸੰਗਿਆਨ ਲਿਆ। ਉਹਨੂੰ ਮਾੜਾ ਜਿਹਾ FIR ਹੋਈ, ਨਾਲ ਦੀ ਨਾਲ ਉਹਨੂੰ ਜ਼ਮਾਨਤ ਦੇ ਦਿੱਤੀ। ਹੁਣ ਕੱਲ੍ਹ ਸੁਪਰੀਮ ਕੋਰਟ ਨੇ ਫਿਰ ਕਿਹਾ ਵੀ ਤੁਸੀਂ ਜਿਹੜਾ ਹੈ ਇਹ ਇਸ ਬੱਚੇ ਦੀ ਸਾਰੀ ਪੜ੍ਹਾਈ ਜਿੰਨੀ ਹੈਗੀ ਹੈ, ਉਹਦੀਆਂ ਟਿਊਸ਼ਨ ਫੀਸਾਂ, ਉਸ ਦੀ ਜਿਹੜੀਆਂ ਕਿਤਾਬਾਂ, ਉਹਦੀਆਂ ਯੂਨੀਫਾਰਮਸ, ਉਹਦੇ ਟਰਾਂਸਪੋਰਟ ਦੇ ਖਰਚੇ, ਬਾਕੀ ਸਾਰੇ ਖਰਚੇ ਜਿਹੜੇ ਹੈ, ਜਿੰਨਾ ਚਿਰ ਉਹਦੀ ਸਕੂਲ ਦੀ ਪੂਰੀ ਪੜ੍ਹਾਈ ਖਤਮ ਨਹੀਂ ਹੁੰਦੀ, ਓਨਾ ਚਿਰ ਯੂਪੀ ਦੀ ਸਰਕਾਰ ਉਹਨੂੰ ਚੁੱਕੇ। ਯੂਪੀ ਦੀ ਸਰਕਾਰ ਦੇ ਵਕੀਲ ਨੇ ਕਿਹਾ ਵੀ ਜੀ ਉੱਥੇ ਇੱਕ ਟਰਸਟ ਬਣਿਆ ਹੋਇਆ ਹੈ ਮੁਸਲਮਾਨਾਂ ਦਾ, ਉਹ ਟਰਸਟ ਹੈ ਜਿਹੜਾ, ਉਹ ਇਹਦਾ ਖਰਚਾ ਚੁੱਕ ਰਿਹਾ, ਸੈਯਦ ਮੁਰਤਜ਼ਾ ਮੈਮੋਰੀਅਲ ਟਰਸਟ, ਵੀ ਉਹਨੇ ਪੇਸ਼ਕਸ਼ ਕੀਤੀ ਹੈ ਵੀ ਅਸੀਂ ਉਸ ਬੱਚੇ ਦੀ ਪੜ੍ਹਾਈ ਚੁੱਕਾਂਗੇ। ਕਹਿੰਦੇ ਉਹ ਚੁੱਕਣ ਨਾ ਚੁੱਕਣ, ਉਹ ਸਾਲ ਚੁੱਕਣਗੇ, 2 ਸਾਲ ਚੁੱਕਣਗੇ, ਮੁੱਖ ਜ਼ਿੰਮੇਵਾਰੀ ਸਰਕਾਰ ਦੀ ਹੈ।
ਕਿਸੇ ਵਿਦਿਆਰਥੀ ਦੀ ਪੜ੍ਹਾਈ ਦਾ ਜੇ ਨੁਕਸਾਨ ਹੁੰਦਾ ਹੈ, ਉਹਦੇ ਲਈ ਮੁੱਖ ਤੌਰ ਤੇ ਜ਼ਿੰਮੇਵਾਰ ਸਰਕਾਰ ਹੈ। ਹਾਂ, ਤੁਸੀਂ ਕਹਿ ਕੇ ਸਕੂਲ ਵਾਲਿਆਂ ਤੋਂ ਖਰਚਾ ਦਵਾ ਲਓ, ਵੱਖਰੀ ਗੱਲ, ਪਰ ਜ਼ਿੰਮੇਵਾਰੀ ਤੋਂ ਤੁਸੀਂ ਨਹੀਂ ਭੱਜ ਸਕਦੇ, ਜ਼ਿੰਮੇਵਾਰੀ ਤੁਹਾਡੀ ਹੈ। ਇਸ ਕਰਕੇ ਇਹ ਵੀ ਇੱਕ ਨਫ਼ਰਤ ਦਾ ਗੱਲ ਹੈ। ਤੇ ਇਸੇ ਦੇ ਦੌਰਾਨ ਜਿਹੜਾ ਅਸੀਂ ਦੇਖਿਆ ਕਿ ਵੀ ਦੇਸ਼ ਦੇ ਬਹੁਤ ਸਾਰੇ ਪ੍ਰਮੁੱਖ ਲੋਕਾਂ ਨੇ ਜਿਹੜੀ ਆਹ ਨਫ਼ਰਤ ਦੇ ਦੌਰ ਚੱਲ ਰਹੇ ਹੈ, ਇਹਦੇ ਵਿਰੁੱਧ ਜਿਹੜਾ ਜੰਗ ਦਾ ਇੱਕ ਬਹੁਤ ਮਾਹੌਲ ਲਗਾਤਾਰ ਬਣਾਇਆ ਜਾ ਰਿਹਾ ਹੈ ਮੋਦੀ ਜੀ ਵੱਲੋਂ, ਤੇ ਇਸ ਜੰਗ ਦੇ ਮਾਹੌਲ ਦਾ ਤੇ ਆਪਰੇਸ਼ਨ ਸਿੰਦੂਰ ਦਾ ਰਾਜਨੀਤਿਕ ਫਾਇਦਾ ਲੈਣ ਲਈ ਤਿਰੰਗਾ ਯਾਤਰਾਵਾਂ ਕੱਢੀਆਂ ਜਾ ਰਹੀਆਂ ਨੇ, ਜਿਨ੍ਹਾਂ 'ਚ ਸਕੂਲਾਂ ਦੇ ਬੱਚੇ ਸ਼ਾਮਲ ਕੀਤੇ ਜਾ ਰਹੇ ਹੈ। ਇਸ ਸੰਦਰਭ ਦੇ ਵਿੱਚ ਦੇਸ਼ ਦੇ ਬਹੁਤ ਸਾਰੇ ਪ੍ਰਮੁੱਖ ਸ਼ਹਿਰੀਆਂ ਨੇ, ਜਿਨ੍ਹਾਂ 'ਚ ਕੁਝ ਦਾ ਨਾਂ ਇਹ ਹੈ, ਮਹਾਤਮਾ ਗਾਂਧੀ ਜੀ ਦੇ ਪੜਪੋਤੇ ਤੁਸ਼ਾਰ ਗਾਂਧੀ, ਜਿਨ੍ਹਾਂ ਨੇ ਉਹ ਯੂਪੀ ਵਾਲੇ ਸਕੂਲ ਦਾ ਵੀ ਰਿਟ ਪਾਈ ਸੀਗੀ ਸੁਪਰੀਮ ਕੋਰਟ 'ਚ ਤੇ ਉਹਦੇ 'ਚ ਆਦੇਸ਼ ਹੋਇਆ। ਤੁਸ਼ਾਰ ਗਾਂਧੀ ਜੀ, ਪ੍ਰੋਫੈਸਰ ਆਨੰਦ ਕੁਮਾਰ ਜੀ, ਗੌਤਮ ਸੇਠੀ ਜੀ, ਮੇਧਾ ਪਾਟਕਰ ਸਾਹਿਬ, ਮੈਡਮ ਮੇਧਾ ਪਾਟਕਰ, ਡਾਕਟਰ ਸੁਨੀਲਮ ਵਗੈਰਾ ਬਹੁਤ ਸਾਰੇ ਵੱਡੀ ਗਿਣਤੀ 'ਚ ਲੋਕਾਂ ਨੇ ਪ੍ਰਧਾਨ ਮੰਤਰੀ ਨੂੰ ਲੰਬੀ ਚੌੜੀ ਚਿੱਠੀ ਲਿਖੀ ਹੈ ਤੇ ਉਹਦੇ 'ਚ ਮੰਗ ਕੀਤੀ ਗਈ ਹੈ ਕਿ ਦੇਸ਼ ਦੇ ਅੰਦਰ ਅਮਨ ਸ਼ਾਂਤੀ ਦਾ ਮਾਹੌਲ ਬਣਾਇਆ ਜਾਵੇ, ਦੋਨਾਂ ਦੇਸ਼ਾਂ ਦੇ ਜਿੰਨੇ ਵੀ ਮਸਲੇ ਆ ਉਹਨਾਂ ਨੂੰ ਆਪਸੀ ਗੱਲਬਾਤ ਰਾਹੀਂ ਤੇ ਆਪਣੇ ਕੂਟਨੀਤਿਕ ਸੰਬੰਧਾਂ ਰਾਹੀਂ ਉਹਨਾਂ ਨੂੰ ਹੱਲ ਕੀਤਾ ਜਾਵੇ, ਤਾਂ ਕਿ ਲੋਕਾਂ ਦੇ ਅੰਦਰ ਜੰਗ ਦਾ ਮਾਹੌਲ ਪੈਦਾ ਨਾ ਹੋਵੇ। ਤੇ ਅਸੀਂ ਤੁਹਾਨੂੰ 17 ਤਰੀਕ ਨੂੰ ਮਿਲ ਕੇ ਇਹ ਮੰਗ ਪੱਤਰ ਦੇਣਾ ਚਾਹੁੰਦੇ ਹਾਂ। ਪ੍ਰਧਾਨ ਮੰਤਰੀ ਤੋਂ ਸਮਾਂ ਮੰਗਿਆ। ਪ੍ਰਧਾਨ ਮੰਤਰੀ ਜੀ ਨੇ ਸਮਾਂ ਕਿਹਨੂੰ ਦੇਣਾ? ਉਹ ਤਾਂ ਆਲ ਇੰਡੀਆ ਆਲ ਪਾਰਟੀ ਮੀਟਿੰਗ 'ਚ ਸ਼ਾਮਲ ਨਹੀਂ ਹੁੰਦਾ, ਉਹ ਤਾਂ ਜਵਾਬਦੇਹੀ ਦਾ ਤਾਂ ਤੇ ਪ੍ਰਧਾਨ ਮੰਤਰੀ ਦਾ ਤਾਂ ਸਿਰੋਂ ਵੈਰ ਹੈ ਇੱਕ ਦੂਜੇ ਨਾਲ, ਦਫਾ 44 ਲੱਗੀ ਹੋਈ ਹੈ, ਉਹ ਤਾਂ ਇਕੱਠੇ ਹੋ ਹੀ ਨਹੀਂ ਸਕਦੇ। ਸੋ ਇਸ ਕਰਕੇ ਉਹਨਾਂ ਨੇ ਆਪਣੇ ਵੱਲੋਂ ਕਰਿਆ। ਤੇ ਦੂਜੇ ਬੰਨੇ ਕਲਕੱਤੇ ਦੀਆਂ ਸੜਕਾਂ ਦੇ ਉੱਤੇ ਕੱਲ ਖੱਬੀਆਂ ਪਾਰਟੀਆਂ ਸਾਰੀਆਂ ਜਿੰਨੀਆਂ ਹੈਗੀਆਂ ਨੇ ਉੱਥੇ, CPI, CPM ਤੋਂ ਲੈ ਕੇ SUCI ਤੱਕ ਸਾਰੇ, ਉਹਨਾਂ ਨੇ ਬਹੁਤ ਵੱਡਾ ਵਿਸ਼ਾਲ ਇੱਕ ਅਮਨ ਮਾਰਚ ਕੱਢਿਆ ਹੈਗਾ, ਤਾਂ ਕਿ ਅਮਨ ਸ਼ਾਂਤੀ ਦਾ ਮਾਹੌਲ ਜਿਹੜਾ ਮੈਸੇਜ ਹੈ, ਸੁਨੇਹਾ ਹੈ ਜਿਹੜਾ, ਉਹ ਲੋਕਾਂ 'ਚ ਜਾਵੇ। ਨਹੀਂ ਤਾਂ ਇਹ ਜੰਗਵਾਦ ਜਿਹੜੇ ਪਹਿਲਾਂ ਇਕੱਲਾ ਫਿਰਕੂਵਾਦ ਹੀ ਫੈਲਾਉਂਦੇ ਸੀਗੇ, ਮੁਸਲਮਾਨ ਵਿਰੋਧੀ ਜਿਹੜਾ ਨਫ਼ਰਤ ਹੈ ਉਹੀ ਫੈਲਾਉਂਦੇ ਸੀ, ਤੇ ਹੁਣ ਉਹ ਜੰਗ ਦੀਆਂ ਭਾਵਨਾਵਾਂ ਵੀ ਭੜਕਾ ਰਹੇ ਆ ਲੋਕਾਂ ਦੀਆਂ ਤੇ ਉਹਦੇ 'ਚੋਂ ਰਾਜਨੀਤਿਕ ਲਾਹਾ ਲੈ ਰਹੇ ਹੈ। ਸੋ ਇਹ ਉਹ ਉੱਥੇ ਵੀ ਇਹੋ ਜਿਹਾ ਹੋਇਆ। ਸਾਡੇ ਪੰਜਾਬ ਦੇ ਵਿੱਚ ਕਿਸਾਨਾਂ ਨੇ ਵੀ ਕੱਲ੍ਹ ਕੀਤਾ ਸੀਗਾ ਤੇ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੱਡੀ ਲਹਿਰ, ਇੱਕ ਅਮਨ ਲਹਿਰ ਅਸੀਂ ਬਣਾਉਣੀ ਚਾਹੁੰਦੇ ਹਾਂ, ਤਾਂ ਕਿ ਪੰਜਾਬ ਬਾਰਡਰ ਸਟੇਟ ਹੈ, ਜੇ ਕੋਈ ਵੀ ਨਿੱਕੀ ਮੋਟੀ ਜੰਗ ਲੱਗਦੀ ਹੈ ਤਾਂ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਣ ਦੇ ਚਾਂਸ ਹੈ। ਵੈਸੇ ਤਾਂ ਦੇਸ਼ ਦਾ ਹੀ ਨੁਕਸਾਨ ਹੁੰਦਾ, ਪਰ ਪੰਜਾਬ ਕਿਉਂਕਿ ਇਹ ਜਿਹੜੇ ਸੂਬੇ ਨੇੜੇ ਲੱਗਦੇ ਆ, ਇਹਨਾਂ ਦਾ ਜ਼ਿਆਦਾ ਨੁਕਸਾਨ ਹੁੰਦਾ ਹੈ। ਤੇ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ, ਲਾਸਟ ਦੋ ਗੱਲਾਂ। ਇੱਕ ਗੱਲ ਜਿਹੜੀ ਹੈ ਵੀ ਅੱਜ ਇੱਕ ਸੰਸਥਾ ਹੈਗੀ ਹੈ ਮਕਿੰਜੀ, ਮੈਕਿੰਜੀ ਐਂਡ ਕੰਪਨੀ ਨੇ ਇੱਕ ਰਿਪੋਰਟ ਕੀਤੀ ਹੈ ਵੀ ਜਿਹਦੇ 'ਚ ਔਰਤਾਂ ਕੰਮ ਦੀਆਂ ਥਾਵਾਂ ਤੇ ਉਹਨਾਂ ਦੀ ਸਥਿਤੀ ਕੀ ਹੈ। ਉਹਦੇ 'ਚ ਉਹਨਾਂ ਨੇ ਦੋ ਅੰਕੜੇ ਦਿੱਤੇ ਹੈ ਵੀ ਜਿੰਨੀਆਂ ਵੀ ਕੰਪਨੀਆਂ ਪ੍ਰਾਈਵੇਟ ਸੈਕਟਰ ਦੇ ਵਿੱਚ ਨੇ, ਅਸੀਂ ਤਾਂ ਇੱਕ ਰੌਲਾ ਪਾਉਂਦੇ ਹਾਂ ਵੀ ਪ੍ਰਾਈਵੇਟ ਸੈਕਟਰ ਦੇ ਆਉਣ ਨਾਲ ਜਿਹੜੀ ਰਿਜ਼ਰਵੇਸ਼ਨ ਸ਼ਡਿਊਲਡ ਕਾਸਟ, ਸ਼ਡਿਊਲਡ ਟ੍ਰਾਈਬ ਦੇ ਲੋਕਾਂ ਨੂੰ ਮਿਲਦੀ ਹੈ, OBC ਦੇ ਲੋਕਾਂ ਨੂੰ ਮਿਲਦੀ ਹੈ, ਉਹ ਖਤਮ ਹੋ ਗਈ। ਇਹ ਆਪਣੀ ਥਾਂ ਤੇ ਇੱਕ ਚੀਜ਼ ਹੈ, ਪਰ ਇੱਥੇ ਔਰਤਾਂ ਦਾ ਪੱਖ ਵੀ ਅਸੀਂ ਦੇਖਿਆ ਤੇ ਇਹ ਰਿਪੋਰਟ ਦੱਸਦੀ ਹੈ ਵੀ ਜਿਹੜੀਆਂ ਔਰਤਾਂ ਨੇ, ਕੁੜੀਆਂ ਨੇ, ਨਵੀਂ ਭਰਤੀ ਜਿੱਥੇ ਐਂਟਰੀ ਆਉਂਦੀ ਹੈ ਉੱਥੇ ਉਹਨਾਂ ਦੀ ਗਿਣਤੀ 3 ਚੋਂ 1 ਹੁੰਦੀ ਹੈ, ਯਾਨੀ ਤੀਜਾ ਹਿੱਸਾ ਹੈ, 33% ਹੈ। ਤੇ ਜਦੋਂ ਮੈਨੇਜਰ ਲੈਵਲ ਤੇ ਉੱਤੇ ਉੱਪਰ ਮੈਨੇਜਮੈਂਟ ਦੇ ਵਿੱਚ ਜਾਣਾ ਹੈ, ਪ੍ਰਬੰਧ ਦੇ ਵਿੱਚ ਜਾਣਾ ਹੈ, ਤਾਂ ਉੱਥੇ ਉਹਨਾਂ ਦੀ ਗਿਣਤੀ ਸਿਰਫ 24% ਹੈ, ਯਾਨੀ 76% ਮੇਲ ਨੇ, ਸਿਰਫ 24% ਕੁੜੀਆਂ ਨੇ। ਸੋ ਇਹ ਸਾਡੇ ਦੇਸ਼ ਦੇ ਅੰਦਰ ਜਿਹੜੀਆਂ ਕੰਪਨੀਆਂ ਬਾਹਰਲੀਆਂ ਵੀ ਨੇ, ਬਹੁਤ ਸਾਰੀਆਂ ਪ੍ਰਾਈਵੇਟ ਕੰਪਨੀਆਂ, ਸਾਡੇ ਆਪਣੇ ਦੇਸ਼ ਦੀਆਂ ਕੰਪਨੀਆਂ, ਉਹਨਾਂ ਦੇ ਦਿਮਾਗਾਂ ਦੇ ਵਿੱਚ ਵੀ ਕਿਤੇ ਔਰਤ ਵਿਰੋਧੀ ਭਾਵਨਾ ਬੈਠੀ ਹੋਈ ਹੈ ਕਿ ਉਹ ਰਿਕਰੂਟਮੈਂਟ ਕਰਨ ਵੇਲੇ ਵੀ ਤੇ ਪ੍ਰਮੋਸ਼ਨ ਦੇਣ ਵੇਲੇ ਵੀ ਔਰਤਾਂ ਦੇ ਖਿਲਾਫ ਕਿਸੇ ਨਾ ਕਿਸੇ ਤਰ੍ਹਾਂ ਦਾ ਬਾਇਸ ਉਹਨਾਂ ਦੇ ਦਿਮਾਗਾਂ 'ਚ ਹੈਗਾ। ਲਾਸਟ ਗੱਲ ਤੁਹਾਡੇ ਨਾਲ ਇੱਕ ਸਾਂਝੀ ਕਰ ਲਈਏ। ਦਾ ਹਿੰਦੂ ਹਰ ਰੋਜ਼ ਇੱਕ ਸਵਾਲ ਪੁੱਛਦੇ ਆ ਤੇ ਉਹ ਸਵਾਲਾਂ ਦੇ ਜਵਾਬ ਦਿੰਦੇ ਆ। ਉਹਨਾਂ ਨੇ ਕਿਹਾ, ਇਹ ਆਮ ਗਿਆਨ ਦਾ ਸਵਾਲ ਹੈ ਵੀ ਸਾਡੇ ਸਰੀਰ ਦੀ ਜਿਹੜੀ ਚਮੜੀ ਹੈ, ਆਮ ਮਨੁੱਖ ਮੋਟੇ ਪਤਲੇ ਸਾਰੇ ਮਿਲਾ ਕੇ ਔਸਤ ਹੈ ਜਿਹੜਾ, ਉਹ ਚਮੜੀ ਤਕਰੀਬਨ 20 ਸਕੁਏਅਰ ਫੁੱਟ ਬਣਦੀ ਹੈ। ਜੇ ਚਮੜੀ ਨੂੰ ਮਤਲਬ ਆਪਾਂ ਪੂਰਾ ਟੋਟਲ ਏਰੀਆ ਲੈ ਲਈਏ ਸਾਰਾ, ਉਹ 20 ਸਕੁਏਅਰ ਫੁੱਟ ਹੈ। ਤੇ ਸਾਡੇ ਜਿਹੜੀ ਜੀਭ ਹੈ ਇਹਦੇ ਤੇ 2000 ਤੋਂ ਲੈ ਕੇ 8000 ਤੱਕ ਟੇਸਟ ਬਡਸ ਹੁੰਦੇ ਆ, ਜਿਹੜੇ ਅੱਡ ਅੱਡ ਤਰ੍ਹਾਂ ਦੇ ਜਿਹੜੇ ਸਵਾਦ ਹੈ ਉਹਨਾਂ ਦਾ ਸਾਨੂੰ ਗਿਆਨ ਕਰਾਉਂਦੇ ਆ ਵੀ ਕੀ ਸਵਾਦ ਹੈ। ਤੇ ਇਸੇ ਤਰ੍ਹਾਂ ਨਾਲ ਦਿਲ ਹੈ ਜਿਹੜਾ, ਸਾਡੇ ਦਿਲ, ਮਨੁੱਖ ਦਾ ਦਿਲ ਔਸਤ ਤੌਰ ਤੇ ਉਮਰ ਭਰ ਦੇ ਵਿੱਚ, ਜੇ ਔਸਤ ਉਮਰ ਲਾ ਲਾਂਗੇ ਆਪਾਂ, ਉਹ 3 ਅਰਬ ਵਾਰੀ ਧੜਕਦਾ ਹੈਗਾ ਸਾਰੀ ਜ਼ਿੰਦਗੀ 'ਚ ਮਨੁੱਖ ਦੀ 'ਚ, ਔਸਤ ਉਮਰ 'ਚ। ਤੇ ਇਸੇ ਤਰ੍ਹਾਂ ਨਾਲ ਜਿਹੜੀ ਚਮੜੀ ਹੈ ਸਾਡੀ, ਉਹ ਤਕਰੀਬਨ ਹਰ ਘੰਟੇ 200 ਮਿਲੀਅਨ, ਜਾਣੀ ਕਿ 20 ਕਰੋੜ ਸੈੱਲ ਜਿਹੜੇ ਆ ਸਕਿਨ ਦੇ, ਉਹ ਖਤਮ ਹੁੰਦੇ ਆ ਤੇ ਨਵੇਂ ਬਣਦੇ। ਤੇ ਲਾਸਟ ਗੱਲ ਹੈ ਜਿਹੜੀ ਵੀ ਜਿਹੜਾ ਮਨੁੱਖ ਦਾ ਵਾਲ ਹੈਗਾ, ਉਹ ਤਕਰੀਬਨ 1 ਸਾਲ ਦੇ ਵਿੱਚ 6 ਇੰਚ ਔਸਤ ਤੌਰ ਤੇ ਵੱਧਦਾ ਹੈਗਾ। ਸੋ ਜਿਹੜਾ ਨੱਕ ਹੈ ਸਾਡਾ, ਉਹ 1 ਟ੍ਰਿਲੀਅਨ ਕਿਸਮ ਦੀਆਂ ਅੱਡ ਅੱਡ ਜਿਹੜੇ ਸਮੈਲ ਨੇ ਸਾਡੀਆਂ, ਉਹਨਾਂ ਨੂੰ ਸੁੰਘ ਸਕਦਾ ਸਾਡਾ ਨੱਕ। ਸੋ ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।